ਉਮਰ ਨਹੀਂ ਹੈਗੀ ਜਿੰਨੀ ਵਾਰ ਉਹ ਪਾਰਲੀਮੈਂਟ ਦੇ ਨਵੇੜੀ ਬੈਠੇ ਨੇ।
ਠੀਕ ਹੈ। ਮੈਂ ਕਿਹਾ ਯਾਰ ਐਂ ਕਰਕੇ ਇੱਕ ਅਫਸਰ ਐਂ ਕਰਦਾ, ਉਹ ਕਹਿੰਦਾ ਲੈ, ਤੂੰ ਰੂਮ ਨੰਬਰ ਚੌਦਾਂ 'ਚ ਜਾ, ਇੱਥੇ ਕਮੇਟੀ ਦਾ ਰੂਮ ਹੈ, ਪ੍ਰੋਟੋਕਾਲ ਬੁੱਕ ਲੈ ਲਾ। ਪ੍ਰੋਟੋਕਾਲ ਬੁੱਕ ਮਿਲ ਗਈ ਮੈਨੂੰ ਵੀ ਐਮਪੀ ਜਦੋਂ ਜਾਊਗਾ ਤਾਂ ਅਫਸਰਾਂ ਦੇ ਕੀ ਫਰਜ਼ ਨੇ। ਮੈਂ ਅੰਗਰੇਜ਼ੀ ਸੀ ਐਡੀ ਪੜ੍ਹ ਲਈ, ਮੈਂ ਨਿਸ਼ਾਨੀ ਲਾ ਲਿਆ। ਮੈਂ ਮੈਂ ਕਿਹਾ ਹੁਣ ਲਓ ਟਾਈਮ, ਉਹ ਬਰਨਾਲੇ ਵਾਲੇ ਡੀਸੀ ਤੋਂ ਇਹਦਾ ਜਿਹੜਾ ਕਿੱਲਾ ਫਸਿਆ ਹੋਇਆ ਧੌਣ ਚੋਂ ਕੱਢੀਏ ਪਹਿਲਾਂ।
ਜਿਸ ਮੈਨੂੰ ਆਦਤਾਂ ਦਾ ਪਤਾ ਸੀ, ਐਂ ਬੈਠਾ ਬੈਠੇ ਬੁਲਾਊਗਾ ਮੈਨੂੰ।
ਮੈਂ ਗਿਆ, ਬੈਠਾ ਬੈਠਾ ਮੈਨੂੰ ਕਹਿੰਦਾ ਆਓ ਜੀ ਐਮਪੀ ਸਾਹਿਬ। ਮੈਂ ਕਿਹਾ ਨਾ ਚੱਕ। ਮੈਂ ਕਿਹਾ ਪ੍ਰੋਟੋਕਾਲ ਬੁੱਕ ਹੈ lok sabha ਦੀ, ਕਹਿੰਦਾ ਸਤਾਰਾਂ ਨੰਬਰ ਪੇਜ ਪੜੋ ਕੀ ਲਿਖਾ ਹੈ। ਸਤਾਰਾਂ ਨੰਬਰ ਪੇਜ ਤੇ ਕੀ ਲਿਖਾ ਹੈ? Deputy commissioner can not sit until M P sit.
ਜਿੰਨਾ ਚਿਰ ਐਮਪੀ ਨਹੀਂ ਬਹਿੰਦਾ ਡੀਸੀ ਬਹਿ ਨਹੀਂ ਸਕਦਾ।
ਸਕਦਾ। ਮੈਂ ਕਿਹਾ ਪਹਿਲਾਂ ਖੜਾ ਹੋ, ਖੜਾ ਹੋ, ਸ਼ਾਬਾਸ਼, ਤੁਸੀਂ ਵੀ ਲੋਕਾਂ ਨੂੰ ਤੰਗ ਕੀਤਾ ਹੋਇਆ ਤੁਸੀਂ ਹੈਂ। ਖੜਾ ਹੋ ਗਿਆ। ਫਿਰ ਮੈਂ ਉਹੀ ਜਾਣ ਕੇ ਆਇਆ, ਮੈਂ ਆ ਦਫ਼ਤਰ ਜਾ ਦੇਖਣ ਲੱਗ ਗਿਆ ਤਾਂ ਹਾਂ ਹਾਂ ਪਹਿਲਾਂ ਕੌਣ ਕੌਣ ਰਹੇ ਨੇ, ਲਿਸਟ ਲੱਗੀ ਸੀ। ਮੈਨੂੰ ਪਤਾ ਸੀਗਾ ਬਹਿ ਤਾਂ ਸਕਦਾ ਨਹੀਂ, ਥੋੜਾ ਜਿਹਾ ਮੈਂ ਕਿਹਾ ਇਹਨੂੰ ਤੋਰੀਏ ਥੋੜਾ ਜਿਹਾ, ਜਿਹੜੀ ਰੀੜ੍ਹ ਦੀ ਹੱਡੀ ਸਿੱਧੀ ਹੋਈ ਹੋਈ ਨਾ ਠੀਕ ਕਰੀਏ ਇਹਦੀ ਥੋੜੀ ਜਿਹੀ। ਉਹ ਤੋਂ ਬਾਅਦ ਕਹਿੰਦਾ ਜੀ ਆਪਾਂ ਕਰੀਏ ਗੱਲ। ਮੈਂ ਕਿਹਾ ਨਾ, ਅਠਾਰਾਂ ਨੰਬਰ ਪੇਜ ਪੜ੍ਹ। ਅਠਾਰਾਂ ਨੰਬਰ ਪੇਜ ਤੇ ਕੀ ਲਿਖਿਆ ਹੋਇਆ ਹੈ?
D C have to receive and escort the member of parliament from the main door of his office. ਕਿ ਜਿਹੜਾ ਡੀਸੀ ਹੈ ਉਹ ਐਮਪੀ ਨੂੰ ਆਪਦੇ ਮੇਨ ਆਪ ਦਫ਼ਤਰ ਦੇ ਮੇਨ ਡੋਰ ਤੋਂ
ਸਵਾਗਤ ਕਰਕੇ ਐਸਕੌਰਟ ਕਰਕੇ ਲੈ ਕੇ ਆਊਗਾ। ਮੈਂ ਕਿਹਾ ਮੈਂ ਗੱਡੀ ਲੈ ਕੇ ਬਾਹਰ ਨਿਕਲਦਾ, ਮੈਂ ਦੁਬਾਰੇ ਆਉਣਾ ਜੂ ਮਾਰ ਕੇ, ਉੱਥੇ ਖੜ ਖੜੋ। ਲਓ ਜੀ, ਉੱਥੇ ਖੜ ਗਿਆ, ਖੜ ਗਿਆ। ਉਹ ਤੋਂ ਬਾਅਦ ਜਦੋਂ ਮੈਂ ਆ ਗਿਆ ਦੁਬਾਰਾ ਤਾਂ ਮੈਂ ਉਤਰਿਆ ਤਾਂ ਮੈਨੂੰ ਕਹਿੰਦਾ ਹੱਥ ਮਿਲਾ ਕੇ ਮੈਨੂੰ ਕਹਿੰਦਾ ਸਤਿ ਸ਼੍ਰੀ ਅਕਾਲ ਬਾਈ ਜੀ। ਮੈਂ ਕਿਹਾ ਨਾ, ਉੱਨੀ ਨੰਬਰ ਪੇਜ ਪੜ੍ਹ, ਜੈ ਹਿੰਦ ਸਰ ਕਹਿ, ਜੈ ਹਿੰਦ ਸਰ ਕਹਿ। ਕਹਿੰਦਾ ਜੈ ਹਿੰਦ ਸਰ। ਮੈਂ ਕਿਹਾ ਆ ਜਾ ਹੁਣ, ਆ ਜਾ ਕੰਮ ਕਰੀਏ।
ਉਸ ਤੋਂ ਬਾਅਦ ਉਹਨੇ ਅਫਸਰਾਂ ਅਫਸਰਾਂ ਨੂੰ ਸਾਰਿਆਂ ਨੂੰ ਦੱਸਤਾ, ਡੀਸੀ ਤੁਸੀਂ ਆਪਸ ਵਿੱਚ ਮਿਲਦੇ ਰਹਿੰਦੇ ਨੇ, ਐਸਡੀਐਮ ਜੇ ਉਹ ਏਡੀਸੀ, ਉਹ ਕਹਿੰਦੇ ਉਹਦੇ ਨਾਲ ਨਾ ਪੰਗਾ ਲੈ ਲਿਓ, ਜੇਲ੍ਹ 'ਚ ਹੀ ਲਈ ਫਿਰਦਾ ਆਪਾਂ ਨੂੰ ਸਸਪੈਂਡ ਕਰਾਉਣ ਵਾਲੀ ਬੁੱਕ ਜੀ।
ਉਹ ਤੋਂ ਮੁੜ ਕੇ ਕਿਸੇ ਡੀਸੀ ਨੇ ਮੈਨੂੰ ਕੋਈ ਪਾ- ਮੈਂ ਹੁਣ ਫੋਨ ਕਰਦਾ ਨਾ ਮੁਕਤਸਰ ਵਾਲੇ ਡੀਸੀ ਨੂੰ, ਉਹ ਜੈ ਹਿੰਦ ਸਰ ਨਾਲ ਹੀ ਕਹਿੰਦੇ ਨੇ ਉਹ ਵੀ।
ਐਂ ਕੰਮ ਨਹੀਂ ਹੁੰਦੇ ਨੇ ਇਹਨਾਂ ਤੋਂ। ਆ ਹੁਣ chandumajra ਨੂੰ ਕੋਈ ਡੀਸੀ ਥੋੜੀ ਜਿਹੀ ਇੱਕ ਲਾਈਨ ਅੰਗਰੇਜ਼ੀ ਦੀ ਬੋਲਦੇ, chandumajra ਕਹਿੰਦਾ ਤਾਂ ਸੱਚ ਹੀ ਬੋਲਿਆ ਹੋਣਾ ਜਿਹੜੀ ਮੈਨੂੰ ਸਮਝ ਨਹੀਂ ਆਈ।
ਲੈ ਆਹ ਫਰਕ ਹੈ ਯਾਰ। ਹਾਂ ਆਹ ਫਰਕ ਹੈ ਜੀ, ਕੰਮ ਲੈਣਾ ਫਿਰ। ਇਸ ਕਰਕੇ ਇਸ ਕਰਕੇ ਮੈਂ ਮੈਂ ਗਲਤ ਸਿਫਾਰਿਸ਼ ਮੈਂ ਕਰਦਾ ਨਹੀਂ, ਇਹ ਵੀ ਕਹਤਾ ਉਹਨਾਂ ਨੂੰ ਬੁਲਾ ਕੇ ਮੈਂ ਮੈਂ ਕਿਹਾ ਮੈਂ ਗਲਤ ਸਿਫਾਰਿਸ਼ ਕਰਦਾ ਨਹੀਂ, ਸਹੀ ਮੈਂ ਛੱਡਦਾ ਨਹੀਂ। ਅਫਸਰਾਂ ਨੂੰ ਪਤਾ ਹੁਣ ਜੇ Bhagwant Mann ਨੇ ਕਿਹਾ ਤਾਂ ਸਹੀ ਹੋਣਾ ਹੈ। ਇਹ ਇਮੇਜ ਬਣ ਗਿਆ ਹੁਣ ਸਾਰੇ punjab 'ਚ। ਸੋ ਆ ਆ ਚੀਜ਼ ਤੁਸੀਂ ਮੈਨੂੰ ਦੇਖੋ, ਕਿਸੇ ਵੀ ਲਾਈਨ ਦੇ ਵਿੱਚ ਵੜ ਕੇ ਪਤਾ ਲੱਗਦਾ ਨਾ ਤਜਰਬੇ ਦਾ।
ਹੁਣ ਤਜਰਬਾ ਲੈ ਲਿਆ ਮੈਂ ਕੰਮ ਦਾ।
ਕਿਵੇਂ ਕਰਾਉਣਾ ਹੈ, ਨਰੇਗਾ ਚੋਂ ਕਿਵੇਂ ਪੈਸੇ ਲੈਣੇ ਨੇ, ਐਮਪੀ ਲੈਡ ਦਾ ਕਿਵੇਂ ਵਰਤਣਾ ਹੈ, ਕਿੱਥੋਂ ਕੀ, ਸਭ ਭੇਤ ਆ ਗਿਆ ਹੁਣ, ਠੀਕ ਹੈ ਨਾ। ਹੁਣ ਇਹ ਹੁਣ ਇਹ ਅਕਾਲੀ ਦਲ ਵਾਲੇ ਕਿਵੇਂ ਆਉਣਗੇ ਮੈਨੂੰ ਦੱਸਿਓ ਪਿੰਡਾਂ 'ਚ?
ਪਹਿਲੀ ਗੱਲ ਤਾਂ
ਢੀਂਡਸਾ ਸਾਹਿਬ ਨੇ ਬਥੇਰਾ ਕਿਹਾ ਪਰਮਿੰਦਰ ਨੂੰ, ਓਏ ਬੱਦਲਬਾਈ ਠੀਕ ਨਹੀਂ ਹੈਗੀ, ਓਏ ਰਹਿਣ ਦੇ, ਬੇਅਦਬੀ ਕਾਂਡ ਤੋਂ ਬਾਅਦ ਕਿਵੇਂ ਜਾਵਾਂਗੇ ਲੋਕਾਂ 'ਚ, ਲੋਕ ਆਪਾਂ ਨੂੰ ਜੁੱਤੀਆਂ ਮਾਰਨਗੇ। ਦੋ ਵਾਰੀ ਪਹਿਲਾਂ ਮੈਨੂੰ ਮਾਂਜਤਾ, ਹੁਣ ਤੈਨੂੰ ਮਾਂਜਣਗੇ, ਇਹ ਫਾਇਦਾ ਕੋਈ? ਉਧਰ ਪ੍ਰਾਹੁਣਾ ਮਾਂਜਤਾ ਸੀਗਾ ਉੱਥੇ ਮੁਹਾਲੀ ਤੋਂ, ਰਹਿਣ ਦੇ ਤੂੰ।
ਉਹ ਬਾਦਲ ਦਾ ਮੰਦਬੁੱਧੀ ਬੱਚਾ
sukhbir badal,
ਉਹਨੇ ਭਰ ਭਰ ਪਰਮਿੰਦਰ ਨੂੰ ਪੰਪ ਟਿਕਟ ਦੇ ਦਿੱਤੀ, ਕਹਿੰਦਾ ਬੁੜਿਆਂ ਦੀ ਨਹੀਂ ਮੰਨੀ ਦੀ ਹੁੰਦੀ, ਮੈਂ ਕਿਹੜਾ ਆਪਦੇ ਆਪ ਦੀ ਮੰਨਦਾ, ਤੂੰ ਤੂੰ ਵੀ ਨਾ ਮੰਨੋ।
ਉਹ ਜਵਾਬ ਦੇ ਤੂੰ ਪਿਓ ਪੁੱਤ, ਉਹ ਬੈਠਾ ਦਿੱਲੀ,
ਉਹ ਦਿੱਲੀ ਬੈਠਾ, ਉਹ ਆਇਆ ਹੀ ਨਹੀਂ ਇੱਥੇ।
ਗੁਰੂ ਸਾਹਿਬ ਨਾਲ ਮੱਥਾ ਲਾਇਆ ਸੀ ਨਾ, ਮੈਂ ਬਰਗਾੜੀ ਜਾ ਕੇ ਵੀ ਇਹੀ ਕਿਹਾ ਸੀਗਾ ਬਈ ਤੁਹਾਨੂੰ ਯਾਦ ਹੋਣਾ
ਕਿ ਕਿਸੇ ਬੰਦੇ ਤੋਂ ਉਮੀਦ ਨਾ ਕਰਿਓ ਕਿ ਗੁਰੂ ਸਾਹਿਬ ਦੀ ਬੇਅਦਬੀ ਦਾ ਕੋਈ ਦੋਸ਼ੀਆਂ ਨੂੰ ਸਜ਼ਾ ਦੇ ਦੂਗਾ। ਕੈਪਟਨ ਕਪਟਨ ਤੋਂ ਉਮੀਦ ਨਾ ਕਰਿਓ,
ਸਜ਼ਾ ਗੁਰੂ ਆਪ ਹੀ ਦੇਊਗਾ। ਉਹਦੀ ਚੱਕੀ ਚੱਲਦੀ ਥੋੜੀ ਜਿਹੀ ਹੌਲੀ ਹੈ ਪਰ ਪੀਂਹਦੀ ਬਹੁਤ ਬਰੀਕ ਹੈ ਭਾਈ। ਮੱਸੇ ਰੰਗੜ ਤੋਂ ਲੈ ਕੇ ਇਤਿਹਾਸ ਕੱਢ ਲਓ,
ਜਿਹਨੇ ਗੁਰੂ ਸਾਹਿਬ ਨਾਲ ਬੇਅਦਬੀ ਕੀਤੀ,
ਮੱਥਾ ਲਾਇਆ, ਕੁਲਾਂ ਦਾ ਨਾਸ ਹੋ ਗਿਆ। ਸੁੱਖਾ ਸਿੰਘ ਤੇ ਮਹਿਤਾਬ ਸਿੰਘ ਰਾਜਸਥਾਨ ਚ ਗਏ ਸੀਗੇ, ਲੈ ਕੇ ਸਿਰ ਵੱਢ ਕੇ ਉੱਥੇ ਜਾ ਕੇ ਖੁੱਦੋ ਖੁੰਡੀ ਖੇਡੀ ਖੇਡੀ ਸੀ। ਆਪ ਹੀ ਦੇਊਗਾ ਸਜ਼ਾ। ਆਹ ਸਜ਼ਾ ਹੀ ਹੈ,
ਕੋਈ ਵਾਲਾ sukhbir badal ਤੋਂ
ਸਜ਼ਾ ਹੀ ਹੈ। ਟਿਕਟਾਂ ਨਹੀਂ ਲੈ ਰਿਹਾ ਕੋਈ, ਦਸ ਟਿਕਟਾਂ ਨਹੀਂ ਵੰਡੀਆਂ ਗਈਆਂ ਹਜੇ ਤੱਕ।
ਪਿਛਲੇ ਡੂਢ ਮਹੀਨੇ ਤੋਂ sukhbir ਬਾ sukhbir badal ਕਾਰ ਦੇ ਵਿੱਚ ਅਕਾਲੀ ਦਲ ਦੀਆਂ lok sabha ਦੀਆਂ ਟਿਕਟਾਂ ਚੱਕੀ ਫਿਰਦਾ, ਸਬਜ਼ੀ ਵਾਲੇ ਵਾਂਗੂ ਹੋਕਾ ਦਿੰਦਾ ਫਿਰਦਾ, ਕੋਈ ਅਕਾਲੀ ਦਲ ਦੀ ਟਿਕਟ ਲੈ ਲਓ।
ਜਥੇਦਾਰ ਕੁੰਡੇ ਬੰਦ ਕਰ ਲੈਣਗੇ ਕਿਤੇ ਅਖਬਾਰ ਵਾਂਗੂ ਉੱਤੋਂ ਦੀ ਨਾ ਸਿੱਟ ਜੇ।
ਹਾਂ, ਇੱਕ ਜਥੇਦਾਰ ਕਹਿੰਦਾ ਮੇਰਾ ਨਾਂ ਨਾ ਚੱਲਦਾ ਸੀ ਟਿਕਟ ਦਾ, ਕਹਿੰਦਾ ਮੈਂ ਤਾਂ ਸਾਡਾ ਬਾਰ ਬੰਦ ਕਰਕੇ ਥੱਲੇ ਬੇਲ ਜੀ ਰਹਿੰਦੀ ਸੀ, ਉਹ 'ਚ ਵੀ ਕੱਪੜਾ ਫਸਾ ਰੱਖਿਆ ਕਿਤੇ ਥੱਲੋਂ ਦੀ ਨਾ ਸਿੱਟ ਜੇ ਯਾਰ। ਕਹਿੰਦਾ ਕਰਤੂਤਾਂ ਇਹਨਾਂ ਦੀਆਂ ਜੁੱਤੀਆਂ ਸਾਨੂੰ ਪੈਣਗੀਆਂ, ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ।
ਉਹ ਗੱਲ ਹੈ ਨਾ ਵੀ ਇਹ ਸਜ਼ਾ ਹੀ ਹੈ।
ਇਹ ਗੁਰੂ ਸਜ਼ਾ ਹੀ ਦੇ ਰਿਹਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ।
ਮੱਤ ਵੱਜੀ ਹੋਈ ਹੈ ਹੁਣ, ਮੱਤ ਵੱਜੀ ਹੈ। ਆ ਸਜ਼ਾ ਹੀ ਹੈ ਬਾਈ। ਬਾਨਵੇਂ ਸਾਲਾ ਬਜ਼ੁਰਗ, ਪੰਜ ਵਾਰ ਮੁੱਖ ਮੰਤਰੀ ਰਹਿ ਲਿਆ ਪ੍ਰਕਾਸ਼ ਸਿੰਘ ਬਾਦਲ। ਆ ਚਾਰ ਪੰਜ ਮਹੀਨੇ ਪਹਿਲਾਂ
ਉਹਨੂੰ ਵੜਿਆ ਵੜੂ ਕੇ ਅਕਾਲ ਤਖਤ ਸਾਹਿਬ ਤੇ ਲੈ ਗਏ ਬਿਨਾਂ ਬੁਲਾਈ, ਪੁੱਤ ਭਤੀਜੇ ਸਾਲੇ ਜੀਜੇ ਸਾਰੇ ਇਕੱਠੇ ਹੋ ਕੇ ਤੁਰ ਪਏ। ਕਹਿੰਦੇ ਬਾਪੂ ਗਾਲਾਂ ਕੱਢੀ ਜਾਂਦੇ ਲੋਕ, ਜੋੜੇ ਜੂੜੇ ਸਾਫ਼ ਕਰਕੇ ਦੇਖ ਲਈਏ ਜੇ ਗੱਲ ਬਣ ਜੇ। ਉੱਥੇ ਵੀ ਮਜ਼ਾਕ ਹੀ ਉੱਡਿਆ। ਉਹ sukhbir badal ਪਤਾ ਨਹੀਂ ਕੀ ਖਾ ਕੇ ਬੈਠਾ ਸੀ, ਕਿਤੇ ਚੱਪਲਾਂ ਚੁੱਪਲਾਂ ਦੀ ਪਾਲਸ਼ ਫੇਰ ਗਿਆ। ਇੱਕ ਤੇ ਸਪੋਰਟ ਸ਼ੂ ਸੀ ਗੋਲਡ ਸਟਾਰ ਦੇ ਚਿੱਟੇ ਰੰਗ ਦੇ, ਉੱਤੇ ਕਾਲੇ ਰੰਗ ਦੀ ਪਾਲਸ਼ ਫੇਰ ਗਿਆ। ਉਹ ਬੰਦਾ ਗਾਲਾਂ ਕੱਢੀ ਜਾਂਦੇ, ਤੁਹਾਡਾ ਕੱਖ ਨਾ ਰਹੇ, ਮੇਰੇ ਬੂਟ ਖਰਾਬ ਕਰਕੇ ਓਏ। ਉਹ ਬੂਟ ਹੀ ਛੱਡ ਗਿਆ ਉੱਥੇ, ਕਹਿੰਦਾ ਮੈਂ ਨਹੀਂ ਲੈ ਕੇ ਜਾਂਦਾ।
ਇਹ ਸਜ਼ਾ ਹੀ ਹੈ, ਸਜ਼ਾ ਹੀ ਹੈ, ਸਜ਼ਾ ਹੀ ਹੈ।
ਚੱਕੀ ਚੱਲੀ ਜਾਂਦੀ ਹੈ ਉਹਦੀ ਚੱਕੀ, ਠੀਕ ਹੈ ਨਾ? ਹੁਣ ਆ ਜਾਓ ਇੱਧਰ ਦੂਜੇ ਪਾਸੇ, ਕੇਵਲ ਢਿੱਲੋਂ ਖੋਲੀਏ ਖਾਤਾ ਉਹਦਾ।
ਮੇਰੇ ਕੋਲ ਚਿੱਠੇ ਪਏ ਨੇ ਇਹਨਾਂ ਦੇ।
ਕੇਵਲ ਢਿੱਲੋਂ
ਸਤਾਈ ਸਾਲ ਦੇ ਜਵਾਕ ਨੇ ਹਰਾਇਆ ਹੋਇਆ ਮੀਤ ਹੇਰ ਨੇ ਆਪਣੇ aam aadmi party ਦੇ ਨੇ ਦੋ ਹਜ਼ਾਰ ਸਤਾਰਾਂ ਚ, ਕਰੋੜਾਂਪਤੀ ਹੈ।
ਹੈ, ਇਹ ਕਿੱਥੋਂ ਆ ਗਿਆ? ਉਹਨੂੰ ਦੇਖੋ ਪਰਮਾਤਮਾ ਕਿਵੇਂ ਕਰਦਾ ਹੈ।
ਚੌਂਦੀ ਉਹਨੂੰ ਵੀ ਲੱਗੀ ਪਈ ਹੈ। ਰੋਡ ਸ਼ੋਅ ਸ਼ੁਰੂ ਕੀਤਾ ਬਰਨਾਲੇ ਤੋਂ, ਸੱਚ ਬੋਲ ਕੇ, ਮੂੰਹ ਚੋਂ ਸੱਚ ਨਿਕਲ ਗਿਆ ਕਿਤੇ। ਕਹਿੰਦਾ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਆਪਦੀ ਵੋਟ ਖਰਾਬ ਨਾ ਕਰ ਲਿਓ, ਕਾਂਗਰਸ ਦਾ ਸੱਤ ਮੈਂ ਲਾ ਮੈਂ
ਸਤਿ ਸ਼੍ਰੀ ਅਕਾਲ ਜੀ।
ਆਇਆ ਸੀ ਨਾ ਮੈਂ, ਹੱਲੇ ਪਏ ਨੇ ਕੰਧਾਂ 'ਚ ਵੱਜਦੇ ਫਿਰਦੇ ਆ। ਠੀਕ ਹੈ ਨਾ? ਕੱਲਾ ਮੈਂ ਜਿਹੜਾ ਹੱਸਦਾ ਫਿਰਦਾ, ਦੋਨਾਂ ਨੇ ਹਸਾਉਂਦਾ ਫਿਰਦਾ ਤੁਹਾਨੂੰ। ਵੀਰੋ ਕਹਿੰਦਾ ਖਤਮ ਹੋ ਜੂ ਕੰਮ,
ਕੇਵਲ ਢਿੱਲੋਂ ਹੋਣੀ ਧਨਾੜ ਬੰਦੇ ਨੇ ਬਾਈ ਜੀ। ਇਹਨਾਂ ਨੇ ਕੀ, ਇਹਨਾਂ ਨੇ ਤਾਂ ਬਿਜ਼ਨਸ ਕਰਨੇ ਨੇ ਬਸ, ਠੀਕ ਹੈ ਨਾ? ਇਹਦਾ ਇਹਦਾ ਵਪਾਰੀ ਨੇ, ਇਹਦਾ ਪਾਵਰ ਨੂੰ ਆਪਦੇ ਵਾਸਤੇ ਵਰਤਣਗੇ
ਤੇ ਤੁਹਾਡੇ ਉੱਤੇ ਵਰਤਣਗੇ।
ਲੜਾਉਣ ਵਾਸਤੇ।
ਮੈਨੂੰ ਬਰਨਾਲੇ ਦੇ ਲੋਕਾਂ ਨੇ ਦੱਸਿਆ, ਕਹਿੰਦੇ ਕੇਵਲ ਢਿੱਲੋਂ ਗੱਡੀ 'ਚ ਸ਼ੈਂਪੂ ਰੱਖਦਾ ਹੈ।
ਮੈਂ ਕਿਹਾ ਗੱਡੀ 'ਚ ਕਿਹੜਾ ਕੋਈ ਨਹਾਉਂਦਾ ਹੁੰਦਾ? ਕਹਿੰਦਾ ਨਹਾਉਣ ਵਾਸਤੇ ਨਹੀਂ ਜੀ, ਕਹਿੰਦਾ ਉਹ ਤਾਂ ਹੱਥ ਮਿਲਾਉਂਦਾ ਨਹੀਂ। ਜੇ ਕੋਈ ਐ ਰੈਲੀ 'ਚ ਕੋਈ ਆਪ ਜਾ ਕੇ ਹੱਥ ਮਿਲਾ ਲੇ ਆਮ ਬੰਦਾ, ਭੱਜ ਕੇ ਜਾ ਕੇ ਗੱਡੀ 'ਚ ਕਹਿੰਦਾ ਸ਼ੈਂਪੂ ਨਾਲ ਪਹਿਲਾਂ ਹੱਥ ਸਾਫ਼ ਕਰਦਾ, ਕਿਤੇ ਖੁਰਕ ਖਰਕ ਨਾ ਪੈ ਜੇ, ਆਮ ਲੋਕਾਂ ਨਾਲ ਮਿਲ ਗਿਆ। ਲੈ ਪਾ ਲਓ, ਆ ਜਾਓ।
ਕਾਂਗਰਸ ਦਾ ਚਿਹਰਾ ਲੋਕਾਂ ਵਾਸਤੇ ਕਿਹੋ ਜਿਹਾ ਹੈ, ਇਹ ਗੱਲ ਪਰਸੋਂ ਰਾਜੇ ਵੜਿੰਗ ਦੇ ਬਿਆਨ ਤੋਂ ਜਿਹਨੂੰ ਹੁਣ ਬਠਿੰਡੇ ਤੋਂ ਟਿਕਟ ਦਿੱਤੀ ਹੈ।
ਪਤਾ ਲੱਗ ਗਿਆ, ਕੱਲ
ਤੁਹਾਡੇ ਹੱਕ 'ਚ ਬੋਲਿਆ ਉਹ ਆਪਣੇ
ਸਾਰਿਆਂ ਦੇ ਹੱਕ 'ਚ, ਲੋਕਾਂ ਦੇ ਹੱਕ 'ਚ ਬੋਲਿਆ ਉਹ ਰਾਜਾ ਵੜਿੰਗ। ਦੱਸਿਆ ਦੱਸਿਆ ਕੀ ਕਿਹਾ, ਵੈਸੇ ਪਤਾ ਹੀ ਹੋਣਾ। ਫਰੀਦਕੋਟ ਗਿਆ ਸੀ ਪ੍ਰਚਾਰ ਕਰਨ ਪਾਰਟੀ ਦਾ ਪਰਸੋਂ।
ਕਹਿੰਦਾ ਵੋਟਾਂ ਪਾਓ ਕਾਂਗਰਸ ਨੂੰ, ਇਹੋ ਜਿਹਾ ਸ਼ਾਨਦਾਰ ਸ਼ਮਸ਼ਾਨ ਘਾਟ ਬਣਾ ਦਿਆਂਗੇ ਕਿ ਦੇਖ ਕੇ ਤੁਹਾਡਾ ਆਪ ਹੀ ਮਰਨ ਨੂੰ ਜੀ ਕਰਿਆ ਕਰੂ।
ਲੈ ਪਾਓ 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 ਵੋਟਾਂ ਪਾਓ।
ਉਹਦਾ ਫੁੱਲ ਚੁਗਣ ਨੂੰ ਫਿਰਦੇ ਆਪਣੇ ਯਾਰ। ਹਾਂ ਕਿਹਾ ਸੀ ਨਹੀਂ?
ਹਾਂ
ਲੈ ਬਠਿੰਡੇ ਤੋਂ ਟਿਕਟ ਦਿੱਤੀ, ਬਠਿੰਡੇ ਵਾਲੇ ਕਹਿੰਦੇ ਆ ਜੀ
ਆ ਜੀ,
ਉਹ ਕਹਿੰਦੇ ਰੈਲੀਆਂ ਵੀ ਸ਼ਮਸ਼ਾਨ ਘਾਟ ਦੀ ਕਰਾਇਆ ਕਰਾਂਗੇ
ਅਸੀਂ ਆ ਜਾ। ਆਹ ਹਾਲਤ ਹੈ ਨਾ ਦੀ। ਇਹ ਰੱਬ ਕੁਛ ਨਾ ਕੁਛ ਕਰਾਊਗਾ, ਆਪਾਂ ਤੋਂ ਕੁਛ ਕਰਾਉਣ ਨੂੰ ਫਿਰਦਾ ਹੈ। ਪਰਮਾਤਮਾ ਜੋ ਕਰਦਾ ਸਹੀ ਕਰਦਾ ਹੈ। ਵੀਰੋ, ਆਹ ਖੇਤੀ ਸਾਡੀ ਘਾਟੇ ਦਾ ਸੌਦਾ ਬਣਾਤੀ ਯਾਰ।
ਡੂਢ ਸੌ ਮਣ ਦਾਣੇ ਪੈਦਾ ਕਰਦੀ ਹੈ ਧਰਤੀ ਸਾਡੀ ਇੱਕ ਸਾਲ ਚ, ਨੱਬੇ ਮਣ ਜੀਰੀ, ਸੱਠ ਮਣ ਕਣਕ, ਫੇਰ ਵੀ ਭੁੱਖੇ ਮਰੀ ਜਾਂਦੇ ਆ।
ਮੈਂ ਸਾਰੀ ਦੁਨੀਆ ਘੁੰਮ ਲਈ ਬਾਈ, ਕਲਾਕਾਰੀ ਵੇਲੇ ਦੋ ਤਿੰਨ ਗੇੜੇ ਲਾ ਲਏ ਉਹਨੇ ਸਾਰੀ ਦੁਨੀਆ ਦੇ। ਨਿਊਜ਼ੀਲੈਂਡ ਤੋਂ ਦੁਨੀਆ ਸ਼ੁਰੂ ਹੁੰਦੀ ਹੈ, ਕੈਲੀਫੋਰਨੀਆ ਦੇ ਵਿੱਚ ਜਾ ਕੇ ਅਖੀਰ ਚ ਸੂਰਜ ਛਿਪਦਾ ਹੈ।
ਕਿਤੇ ਵੀ ਇੰਨੀ ਉਪਜਾਊ ਧਰਤੀ ਨਹੀਂ ਹੈਗੀ ਬਾਈ ਜੀ।
ਛੇ ਛੇ ਮਹੀਨੇ ਤਾਂ ਬਰਫ਼ ਹੀ ਪਈ ਰਹਿੰਦੀ ਉੱਥੇ, ਫਿਰ ਬਰਫ਼ ਖੁਰਦੀ ਹੈ, ਬਰਾਨੀ ਜੀ ਬੀਜਦੇ ਆ। ਜਿਆਦਾ ਸਾਡੀ ਕੋਈ ਧਰਤੀ 'ਚ ਖਰਾਬੀ ਆ ਗਈ ਹੋਵੇ, ਪਹਿਲਾਂ ਪਹਿਲਾਂ ਉਪਜਾਊ ਸੀ, ਹੁਣ ਸੇਮ ਆ ਗਈ, ਜਾਂ ਲੋਕ ਬਈ ਹੁਣ ਮਿਹਨਤ ਕਰਨੋਂ ਹਟ ਗਏ,
ਫਿਰ ਘਾਟੇ ਕਿਉਂ ਪੈਣ ਲੱਗ ਗਏ, ਫਾਹੇ ਕਿਉਂ ਲੈਣ ਲੱਗ ਗਏ? ਅਸਲ 'ਚ ਬਾਈ ਜੀ ਕੀ ਹੈ, ਇਹਦਾ ਇਹਦਾ ਹੱਲ ਹੈਗਾ। ਦੇਖੋ, ਸਵਾਮੀਨਾਥਨ ਦੀਆਂ ਰਿਪੋਰਟਾਂ ਬਾਰੇ ਕਿਸੇ ਨੂੰ ਪਤਾ ਨਹੀਂ ਕੀ ਕੋਈ ਹੱਥ ਖੜਾ ਕਰ ਸਕਦਾ ਵੀ ਹਾਂ ਮੈਨੂੰ ਪਤਾ ਹੈ? ਨਹੀਂ, ਨਹੀਂ ਪਤਾ, ਕੋਈ ਗੱਲ ਮੈਂ ਮੈਂ ਦੱਸ ਦਿੰਦਾ ਜਮੀ ਸੌਖੇ ਤਰੀਕੇ ਨਾਲ। ਕੱਲ ਨੂੰ ਕੋਈ ਤੁਹਾਨੂੰ ਪੁੱਛੇ ਤਾਂ ਤੁਸੀਂ ਉਹਦੇ ਰਿਐਕਟ ਕਰ ਸਕਦੇ।
ਡਾਕਟਰ ਸਵਾਮੀਨਾਥਨ ਇੱਕ ਬਹੁਤ ਵੱਡਾ ਖੇਤੀ
ਦਾ ਵਿਗਿਆਨੀ ਹੈ, ਉਹਨੇ ਦੋ ਹਜ਼ਾਰ ਸੱਤ ਚ ਰਿਪੋਰਟ ਤਿਆਰ ਕੀਤੀ ਸੀ,
ਜੇ ਖੇਤੀ ਲੀਹ ਤੇ ਲਿਆਉਣੀ ਹੈ, ਜੇ ਖੇਤੀ ਦਾ ਧੰਦਾ ਲਾਹੇ ਦਾ ਧੰਦਾ ਬਣਾਉਣਾ ਹੈ,
ਆਹ ਰਿਪੋਰਟ ਲਾਗੂ ਕਰ ਲਓ। modi ਨੇ ਵੀ ਕਿਹਾ ਸੀ ਮੈਂ ਲਾਗੂ ਕਰ ਦੂੰ, ਪਰ ਕੀਤੀ ਨਹੀਂ, ਕਾਂਗਰਸ ਨੇ ਵੀ ਕੀਤੀ।
ਉਹ ਕਹਿੰਦਾ ਸਿੱਧੀ ਜਿਹੀ ਜੀ ਸਵਾਮੀਨਾਥਨ ਰਿਪੋਰਟ ਦਾ ਰਿਜ਼ਲਟ ਦੇਖ ਲਓ ਕਿ ਬੀਜ ਖਰੀਦਣ ਤੋਂ ਲੈ ਕੇ, ਮਤਲਬ ਬੀਜ ਖਰੀਦਣ ਦੇ ਪੈਸੇ ਰੇਹ ਤੇਲ ਸਪਰੇਅ ਵਿੱਚ ਹੁੰਦੇ ਹੋਏ ਮੰਡੀ ਦੇ ਵਿੱਚ ਪਹੁੰਚਾਉਣ ਤੱਕ ਜੇ ਕਿਸੇ ਫਸਲ ਤੇ ਸੌ ਰੁਪਇਆ ਲੱਗਦਾ ਹੈ,
ਲੱਗੇ ਤਾਂ ਉਹ ਜਿਹੜਾ ਕਿਸਾਨ ਹੈ ਮੰਡੀ ਚੋਂ ਡੇਢ ਸੌ ਰੁਪਏ ਲੈ ਕੇ ਆਵੇ, ਆਹ ਸਿੱਧਾ ਉਹਦਾ ਫਾਰਮੂਲਾ। ਕਹਿੰਦੇ ਜੇ ਦਸ ਹਜ਼ਾਰ ਖਰਚਾ ਹੁੰਦਾ ਉਹ ਪੰਦਰਾਂ ਹਜ਼ਾਰ ਲੈ ਕੇ ਆਵੇ, ਜੇ ਵੀਹ ਹਜ਼ਾਰ ਖਰਚਾ ਹੋਇਆ ਤੀਹ ਹਜ਼ਾਰ ਲੈ ਕੇ ਆਵੇ।
ਹੁਣ ਆਪਾਂ ਕਣਕ ਵੇਚਾਂਗੇ,
ਅਠਾਰਾਂ ਸੌ ਚਾਲੀ ਰੁਪਏ ਕੁਇੰਟਲ,
ਜੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੁੰਦੀ ਤਾਂ ਰੇਟ ਬਣਦਾ
ਛੱਬੀ ਸੌ ਸੋਲਾਂ ਰੁਪਏ ਕੁਇੰਟਲ। ਚਲੋ ਇੱਥੇ ਸਾਡੀ ਸਰਕਾਰ ਹੈ ਨਹੀਂ, ਇੱਥੇ ਕਰ ਨਹੀਂ ਸਕਦੇ ਫੈਸਲਾ। ਦਿੱਲੀ 'ਚ ਤਾਂ ਹੈਗੀ ਹੈ ਨਾ। ਮੈਂ kejriwal ਜੀ ਨੂੰ ਕਿਹਾ, kejriwal ਸਾਹਿਬ ਸਰਕਾਰ ਫੈਸਲਾ ਕਰ ਸਕਦੀ। ਕਹਿੰਦੇ ਕੀ? ਸਵਾਮੀਨਾਥਨ ਰਿਪੋਰਟ ਵਾਲਾ। ਕਹਿੰਦੇ ਸਟੇਟ ਲਾਗੂ ਨਹੀਂ ਕਰ ਸਕਦੀ। bhagwant ਸਟੇਟ ਲਾਗੂ ਨਹੀਂ ਕਰ ਸਕਦੀ, ਸੈਂਟਰ ਕਰਦਾ। ਮੈਂ ਕਿਹਾ ਮੈਂ ਲਾਗੂ ਕਹਿੰਦੇ ਹੋਰ
ਲਾਗੂ ਕਰਨ ਨੂੰ ਕਦੋਂ ਕਹਿਣਾ? ਮੈਂ ਕਿਹਾ ਛੱਬੀ ਸੌ ਸੋਲਾਂ ਬਣਦਾ, ਅਠਾਰਾਂ ਸੌ ਚਾਲੀ ਮਿਲਦਾ,
ਜਿਹੜਾ ਫਰਕ ਹੈ ਪੌਣੇ ਅੱਠ ਸੌ ਦਾ, ਤੁਸੀਂ ਸਰਕਾਰ ਵੱਲੋਂ ਬੋਨਸ ਦੇ ਦਿਓ, ਪੌਣੇ ਬਰਾਬਰ ਕਰ ਦਿਓ ਸਵਾਮੀਨਾਥਨ ਦੇ ਬਾਅਦ। ਆਹ ਆਈਡੀਆ ਅੱਛਾ। ਕਹਿੰਦੇ ਅਫਸਰ ਬੁਲਾਏ, ਲਾਇਆ ਸਾਹਿਬ ਕਿੰਨੇ ਦਾ? ਸੌ ਕਰੋੜ ਦਾ ਬਜਟ ਬਣਦਾ ਸੀ, ਸੌ ਕਰੋੜ ਕੱਢ ਕੇ ਅੱਡ ਰੱਖ ਲਿਆ। ਆਪਾਂ ਵੇਚਾਂਗੇ ਅਠਾਰਾਂ ਸੌ ਚਾਲੀ, ਦਿੱਲੀ ਦੇ ਕਿਸਾਨ ਵੇਚਣਗੇ ਛੱਬੀ ਸੌ ਸੋਲਾਂ ਰੁਪਏ ਕੁਇੰਟਲ। ਰਾਜਾ ਕਿਉਂ ਨਹੀਂ ਕਰ ਸਕਦਾ ਇੱਥੇ? ਕਰਦੇ ਕੈਪਟਨ ਇੱਥੇ।
ਆਹ ਫਰਕ ਹੈ ਬਈ, ਬਾਈ ਤੇਈ ਹਜ਼ਾਰ ਰੁਪਇਆ ਕਿੱਲੇ ਨੂੰ ਮਗਰ ਫਰਕ ਪੈ ਗਿਆ। ਕਿੰਨੀ ਕਰਜ਼ਾ ਲੈਣ ਦੀ ਲੋੜ ਹੀ ਨਹੀਂ ਪੈਣੀ ਜੇ ਆਪਾਂ ਨੂੰ ਐ ਕਰ ਦਿੰਦੇ ਇਹ। ਔਰ ਜੀਰੀ ਵੇਚਣਗੇ ਦਿੱਲੀ ਵਾਲੇ
ਛੱਬੀ ਸੌ ਸਤਾਹਠ ਰੁਪਏ ਕੁਇੰਟਲ, ਜਿਹੜੇ ਕਿ ਸਵਾਮੀਨਾਥਨ ਮੁਤਾਬਕ ਬਣਦੀ ਹੈ। ਲੈ
ਨੀਤ ਨਹੀਂ ਹੈਗੀ ਇਹਨਾਂ ਦੀ ਯਾਰ। ਹੁਣ ਰਾਹੁਲ ਗਾਂਧੀ ਕਹਿੰਦਾ ਮੈਂ ਖੇਤੀ ਦਾ ਅਲੱਗ ਬਜਟ ਪੇਸ਼ ਕਰਿਆ ਕਰੂੰ ਜਦੋਂ ਪ੍ਰਧਾਨ ਮੰਤਰੀ ਬਣ ਗਿਆ।
ਮੈਂ ਕਿਹਾ ਉਹ ਤਾਂ ਪਤਾ ਨਹੀਂ ਕਦੋਂ
ਬਣੇਗਾ, ਕੈਪਟਨ ਦੀ ਸਰਕਾਰ ਹੈ ਔਰ ਤੇਰੀ ਤੇਰੀ ਪਾਰਟੀ ਦੀ, ਇੱਥੇ ਤੱਕ ਕਰਾ ਦੇ। ਖੇਤੀ ਮੰਤਰੀ ਕੌਣ ਹੈ ਪਤਾ punjab ਦਾ?
ਕੈਪਟਨ ਅਮਰਿੰਦਰ ਸਿੰਘ।
ਉਹਨੇ ਕਿਤੇ ਮਿਰਚਾਂ ਦੀਆਂ ਓਲੀਆਂ ਬਣਾਈਆਂ ਨੇ ਯਾਰ। ਆਉਂਦੀ ਹੈ ਖੇਤੀ ਕਰਨੀ ਉਹਨੂੰ ਕਦੇ? ਸ਼ਰਤ ਲਾ ਲਓ, ਉਹਨੂੰ ਪੁੱਛ ਲਓ ਵੀ ਗੰਨਾ ਕਿਵੇਂ ਬੀਜਦਾ, ਉਹ ਕਹੂਗਾ ਪਹਿਲਾਂ ਗੁੜ ਦੀਆਂ ਛੋਟੇ ਛੋਟੇ ਡਲੀਆਂ ਕਰਕੇ ਆਇਆ ਤਾਂ
ਧਰਤੀ ਵਿੱਚ ਦੱਬਣੀਆਂ ਪੈਂਦੀਆਂ ਨੇ। ਉਹਨੇ ਕਿਤੇ ਮੁੱਢਾ ਮੁੱਢਾ ਦੇਖਿਆ ਹੋਊਗਾ ਨੇ, ਗੱਲ ਹੀ ਬਾਤ ਨਹੀਂ।
ਹੁਣ ਉਹ ਰਾਹੁਲ ਗਾਂਧੀ ਉਹ ਕਹਿੰਦਾ ਮੈਂ ਜੇ ਪ੍ਰਧਾਨ ਮੰਤਰੀ ਬਣ ਗਿਆ ਬਹੱਤਰ ਹਜ਼ਾਰ ਰੁਪਇਆ ਸਾਲ ਦਾ, ਛੇ ਹਜ਼ਾਰ ਰੁਪਏ ਮਹੀਨਾ ਲੋਕਾਂ ਮੈਂ ਕਿਹਾ ਰਾਹੁਲ ਗਾਂਧੀ ਜੀ, ਇਹ ਉਸੇ ਖਾਤੇ 'ਚ ਆਇਆ ਕਰੂ ਬਹੱਤਰ ਹਜ਼ਾਰ ਜੀ, modi ਵਾਲਾ ਪੰਦਰਾਂ ਪੰਦਰਾਂ ਲੱਖ ਮੈਂ ਕਿਹਾ ਫਿਰ ਉਹ 'ਚ ਨਾ ਭੇਜੋ, ਹਜੇ ਉਹਦਾ ਵਿਆਜ ਹੀ ਨਹੀਂ ਮੁੱਕਦਾ ਹੱਥੋਂ।
ਦੇ ਖਾਤੇ 'ਚ ਪਾ ਦਿਆ ਕਰੂੰ। ਆਇਆ ਸਾਡਾ। ਗੱਲ ਹੀ ਬਾਤ ਨਹੀਂ, ਲੋਕਾਂ ਨੂੰ ਰਿਸ਼ਵਤਾਂ ਦੇਈ ਜਾਂਦੇ ਆ ਇਨਡਾਇਰੈਕਟ।
ਕੋਈ ਕੰਮ ਕਰ ਲੋ, ਲੋਕਾਂ ਨੂੰ ਆਪ ਕਮਾਉਣ ਜੋਗੇ ਕਰ ਦੋ, ਤੁਹਾਨੂੰ ਪਾਉਣ ਦੀ ਕੀ ਲੋੜ ਹੈ? ਆ ਮੁੰਡੇ ਖੜੇ ਆ ਵਿਹਲੇ, ਕੀ ਕਰਨ? ਅੱਛਾ, ਬਦਨਾਮ ਉੱਤੋਂ ਅੱਡ, ਵਿਗੜੀ ਹੋਈ ਮੰਡੀਰ, ਉਹ ਤਾਂ ਨਸ਼ੇ ਕਰਦੇ ਨੇ ਜੀ ਫਲਾਨਾ। ਉਹ ਯਾਰ ਵਿਹਲੇ ਮਨ ਨੇ, ਉਹ ਭਟਕਣਗੇ, ਹੁਣ ਕੀ ਕਰਨ ਉਹ? ਤੁਸੀਂ ਕੰਮ ਦੇ ਦਿਓ ਉਹਨਾਂ ਨੂੰ, ਸਾਰੇ ਸਮੱਸਿਆਵਾਂ ਹੱਲ। ਤੁਸੀਂ ਕਿਸੇ ਇਹੋ ਜਿਹੇ ਬੰਦੇ ਨੂੰ ਜਾਣਦੇ ਹੋ ਬਾਈ ਜੀ ਜਿਹੜਾ ਨੌਕਰੀ ਵੀ ਕਰਦਾ ਹੋਵੇ, ਚਿੱਟਾ ਵੀ ਖਾਂਦਾ ਹੋਵੇ? ਨੋ, ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ। ਉਹਦਾ ਸਾਰਾ ਦਿਨ ਕੰਮ ਕਰਕੇ ਆਉਂਦਾ, ਤਾਂ ਹੱਥ ਨੇ ਜਵਾਕਾਂ ਜਾਉਂਦਾ, ਥੱਕਿਆ ਆ ਰਿਹਾ, ਰੋਟੀ ਖਾ ਕੇ ਸੌਣ ਦੀ ਕਰਦਾ, ਕਹਿੰਦਾ ਕੱਲ ਨੂੰ ਫੇਰ ਤੜਕੇ ਜਾਣਾ। ਉਹਦੇ ਕੋਲ ਕੰਮ ਹੀ ਨਹੀਂ ਇਹੋ ਜਿਹੇ ਪੁੱਠੇ ਕੰਮਾਂ 'ਚ ਪੈਣ ਦਾ। ਤਾਂ ਹੀ ਤਾਂ ਫਿਰ ਬਾਹਰ ਨੂੰ ਭੱਜਦੇ ਆ। ਔਰ ਦੋ ਦੇ ਸਿਰ ਵੱਢਤੇ ਯਾਰ ਪਰਸੋਂ ਸਾਊਦੀ ਅਰਬ 'ਚ। ਕੀ ਕਰਦੀ ਸੀ ਗਵਰਨਮੈਂਟ ਯਾਰ? ਹੱਦ ਹੁੰਦੀ ਹੈ, ਕਿਸੇ ਦੇਸ਼ ਦੇ ਸਿਟੀਜ਼ਨ ਨੂੰ ਫਾਂਸੀ ਲੱਗਦੀ ਹੈ ਜਾਂ ਕੋਈ, ਉੱਥੇ ਅੰਬੈਸੀ ਨੂੰ ਤਾਂ ਕਰਦੇ ਨੇ ਨਾ ਸੂਚਿਤ। ਉਹ ਅੰਬੈਸੀ ਕੀ ਕਰਦੀ ਸਾਡੇ ਵਾਲੀ? ਮੈਂ ਅੱਛਾ ਪ੍ਰਿੰਸ ਨਾਲ ਇਹਦੀ ਬਣਦੀ ਹੈ ਦੋਸਤੀ ਇਹਦੀ modi ਦੀ ਸਾਊਦੀ ਵਾਲੇ ਨਾਲ। ਦੇਖੀ ਕੀ ਕੀ ਫਾਇਦਾ ਹੋਇਆ, ਸਾਡੇ ਇੰਡੀਅਨ ਲੋਕਾਂ ਤਾਂ ਮਾਰੀ ਜਾਂਦੇ ਨੇ ਉਹ।
ਸਭ ਤੋਂ ਵੱਧ ਡੈੱਡ ਬੋਡੀਆਂ ਜਿਹੜੀਆਂ ਨੇ ਨਾ, ਆਹ ਵੀ ਉਮਰ ਹੁੰਦੀ ਹੈ। ਆ ਜਾਂਦਾ Bhagwant Mann, ਮੈਂ ਇਹ ਜਾਂਦਾ ਹੁੰਦਾ ਸੀ। ਗੱਲ ਕਰ, ਪਰ ਫਰਕ ਇਹ ਹੈ ਵੀ ਹੁਣ ਇਹਦੇ ਕੋਲ ਟਾਇਰ ਰਬੜ ਦੇ ਨੇ, ਮੇਰਾ ਮੇਰਾ ਤਾਂ ਟਾਇਰ ਵੀ ਲੱਕੜ ਦੇ ਹੁੰਦੇ ਸੀ, ਜਾਂ ਫਿਰ ਉਹ ਜਿਹੜੀ ਤਾਰ ਜਿਹਦਾ ਬਣਾਉਂਦੇ ਹੁੰਦੇ ਸੀ ਕੁਕੜੀ ਦਾ ਆ ਐ ਐ ਵਾਲਾ।
ਵੀਰੋ, ਇਹਨਾਂ ਦੀ ਨੀਤ ਨਹੀਂ ਹੈਗੀ, ਇਹਨੂੰ ਕੰਮ ਹੀ ਨਹੀਂ ਯਾਰ। ਤੁਸੀਂ ਦੇਖੋ,
ਮੈਂ ਇੰਨਾ ਜ਼ਿਆਦਾ ਪਛਤਾਵਾ ਹੋ ਰਿਹਾ ਮੈਨੂੰ ਉਸ ਟਾਈਮ ਦਾ,
ਜਿਸ ਵੇਲੇ ਟਾਟਾ ਨੈਨੋ ਦਾ ਰੌਲਾ ਪਿਆ ਬੰਗਾਲ 'ਚ, ਸਿੰਗੂਰ ਦੇ ਵਿੱਚ, ਉਹ ਕਹਿੰਦੇ ਵੀ ਅਸੀਂ ਲੱਗਣ ਨਹੀਂ ਦੇਣੀ ਇੱਥੇ ਫੈਕਟਰੀ।
ਉਸ ਵੇਲੇ badal ਕੀ ਕਰ ਰਿਹਾ ਸੀ? badal ਕਿਸੇ ਦੇ ਸਰੋਪਾ ਪਾਈ ਜਾਂਦਾ ਹੋਣਾ, ਇਹ ਵੀ ਪਾਰਟੀ ਚ ਆ ਗਏ ਹਨ, ਪਾਰਟੀ ਮਜ਼ਬੂਤ, ਬੋਲੇ ਸੋ ਨਿਹਾਲ ਹੈ।
ਓਏ ਉਸ ਵੇਲੇ ਕੀ ਚਾਹੀਦਾ ਸੀ ਟਾਟਾ ਨੂੰ? ਤਿੰਨ ਹਜ਼ਾਰ ਏਕੜ ਜ਼ਮੀਨ ਚਾਹੀਦੀ ਸੀ ਤੇ ਇੱਕ ਰੇਲ ਦੀ ਲੀਹ ਚਾਹੀਦੀ ਸੀ।
ਉਹ ਹੋਰ ਕਿਤੇ ਲੈ ਕੇ ਜਾਣਾ ਚਾਹੁੰਦੇ ਸੀ ਬੰਗਾਲ ਚੋਂ। ਹੁਣ ਉਦੋਂ ਰਤਨ ਰਤਨ ਟਾਟਾ ਕੋਲੇ ਜਾਂਦਾ badal ਵੀ ਆ ਜਾ।
ਫਰੀਦਕੋਟ ਵਾਲੇ ਰਾਜੇ ਦੀ ਦਸ ਹਜ਼ਾਰ ਏਕੜ ਜ਼ਮੀਨ ਵਿਹਲੀ ਪਈ ਐ, ਵਿੱਚ ਦੀ ਰੇਲ ਲਾਈਨ ਲੱਗਦੀ ਐ ਬਾਈ।
ਲੈ
ਤਿੰਨ ਹਜ਼ਾਰ ਹੀ ਚਾਹੀਦੀ ਸੀ ਉਹਨਾਂ ਨੂੰ ਬਾਈ ਜੀ। ਟਾਟਾ ਨੈਨੋ ਆਉਂਦੀ ਫਰੀਦਕੋਟ,
ਘੱਟੋ ਘੱਟ ਪੱਚੀ ਹਜ਼ਾਰ ਮੁੰਡੇ ਕੁੜੀਆਂ ਨੂੰ ਸਿੱਧਾ ਕੰਮ ਮਿਲਦਾ, ਫਿਰ ਢਾਬੇ ਹੋਰ ਹੋਟਲ, ਜੋ ਮਤਲਬ punjab ਦੀ ਦਸ਼ਾ ਹੀ ਬਦਲ ਜਾਂਦੀ। ਉਹ ਗੁਜਰਾਤ ਚ ਲੈ ਗਿਆ modi ਫਿਰ ਨੈਨੋ।